ਭਾਰਤ ਵਿੱਚ ਹਰ ਰੋਜ਼ ਨਵੇਂ ਤਰੀਕਿਆਂ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ, ਕਦੇ ਵਿਦੇਸ਼ ਦੇ ਨਾਂ ਤੇ ਅਤੇ ਕਦੇ ਕਸਟਮਰ ਕੇਅਰ ਦੇ ਨਾਂ ਤੇ। ਹੁਣ ਧੋਖਾਧੜੀ ਦਾ ਨਵਾਂ ਤਰੀਕਾ ਸਾਹਮਣੇ ਆਇਆ। Online Class ਵਿੱਚ ਸ਼ਾਮਲ ਹੋਣਾ ਇੱਕ ਵਿਅਕਤੀ ਨੂੰ ਇੰਨਾ ਮਹਿੰਗਾ ਪੈ ਗਿਆ ਕਿ ਉਸਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਵਿਅਕਤੀ ਦਾ 64 ਲੱਖ ਰੁਪਏ ਦਾ ਨੁਕਸਾਨ ਹੋਇਆ। ਆਨਲਾਈਨ ਧੋਖਾਧੜੀ ਦਾ ਇਹ ਤਾਜ਼ਾ ਮਾਮਲਾ ਵਿਸ਼ਾਲ ਲਕਸ਼ੀ ਨਗਰ, ਵਿਸ਼ਾਖਾਪਟਨਮ ਦਾ ਹੈ ਅਤੇ ਇਹ ਧੋਖਾਧੜੀ WhatsApp ਰਾਹੀਂ ਕੀਤੀ ਗਈ ਹੈ। ਰਿਪੋਰਟ ਮੁਤਾਬਕ ਪੀੜਤ ਵਿਅਕਤੀ ਸਟਾਕ ਐਕਸਚੇਂਜ ਨਾਂ ਦੇ WhatsApp group ਦਾ ਮੈਂਬਰ ਸੀ ਅਤੇ ਇਸੇ ਗਰੁੱਪ ਤੋਂ ਉਸ ਨੂੰ ਸਟਾਕ ਮਾਰਕੀਟ ਵਿੱਚ ਸਰਟੀਫਿਕੇਸ਼ਨ ਅਤੇ ਟ੍ਰੇਨਿੰਗ ਕਲਾਸਾਂ ਲਈ ਇੱਕ ਹੋਰ ਗਰੁੱਪ ਵਿੱਚ ਸ਼ਾਮਲ ਕੀਤਾ ਗਿਆ। ਇਸ ਦੌਰਾਨ ਪੀੜਤ ਤੋਂ ਸਿਕਿਉਰਿਟੀ ਦੇ ਨਾਂ ਤੇ ਪੈਸੇ ਮੰਗੇ ਗਏ ਅਤੇ ਨਿਵੇਸ਼ ਵੀ ਇਹ ਕਹਿ ਕੇ ਕਰਾਇਆ ਗਿਆ ਕਿ ਦੁੱਗਣਾ ਰਿਟਰਨ ਮਿਲੇਗਾ। ਕਰੀਬ 64 ਲੱਖ ਰੁਪਏ ਨਿਵੇਸ਼ ਕਰਨ ਤੋਂ ਬਾਅਦ ਪੀੜਤ ਨੂੰ ਅਹਿਸਾਸ ਹੋਇਆ ਕਿ ਉਸ ਨਾਲ ਧੋਖਾ ਹੋਇਆ ਹੈ। ਇਸ ਤੋਂ ਬਾਅਦ ਉਸਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ। ਹਰ ਰੋਜ਼ ਸਰਕਾਰ ਵੱਖ-ਵੱਖ ਚੈਨਲਾਂ ਰਾਹੀਂ ਲੋਕਾਂ ਨੂੰ ਸਕੈਮਾਂ ਬਾਰੇ ਚੇਤਾਵਨੀ ਦੇ ਰਹੀ ਹੈ, ਪਰ ਲੋਕ ਨਹੀਂ ਸੁਣਦੇ। ਪਹਿਲਾਂ ਘੱਟ ਪੜ੍ਹੇ ਲਿਖੇ ਲੋਕ ਹੀ ਸਕੈਮ ਦਾ ਸ਼ਿਕਾਰ ਹੁੰਦੇ ਸਨ, ਪਰ ਆਨਲਾਈਨ ਦੁਨੀਆ 'ਚ ਸਿਰਫ ਪੜ੍ਹੇ ਲਿਖੇ ਲੋਕ ਹੀ ਇਸ ਦਾ ਸ਼ਿਕਾਰ ਹੋ ਰਹੇ ਨੇ। ਸਰਕਾਰ ਵਾਰ-ਵਾਰ ਕਹਿ ਰਹੀ ਹੈ ਕਿ ਕਿਸੇ ਅਣਜਾਣ ਲਿੰਕ ਤੇ ਕਲਿੱਕ ਨਾ ਕਰੋ ਅਤੇ ਆਪਣੇ ਫੋਨ ਤੇ ਕੋਈ ਐਪ ਡਾਊਨਲੋਡ ਨਾ ਕਰੋ, ਪੈਸਾ ਲਗਾਉਣ ਦੀ ਗਲਤੀ ਨਾ ਕਰੋ, ਪਰ ਲੋਕ ਸਰਕਾਰ ਦੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰਕੇ ਫਿਰ ਘਪਲਿਆਂ ਦਾ ਸ਼ਿਕਾਰ ਹੋ ਰਹੇ ਨੇ।